ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। A DHIMAN CHANNEL ਦੇਖ ਰਹੇ ਸਾਰੇ ਦਰਸ਼ਕਾਂ ਦਾ ਅਮਰਜੀਤ ਧੀਮਾਨ ਵੱਲੋਂ ਨਿੱਘਾ ਨਿੱਘਾ ਸਵਾਗਤ ਹੈ ਜੀ। ਸੋ ਧੰਨ ਧੰਨ ਸ਼੍ਰੀ ਗੁਰੂ ਅਰਜਨ ਦੇਵ ਮਹਾਰਾਜ, ਸੋ ਜਿਹੜੇ ਤੱਤੀਆਂ ਤਵੀਆਂ ਤੇ ਬੈਠੇ ਨੇ, ਸੋ ਉਹਨਾਂ ਸ਼ਹੀਦਾਂ ਨੂੰ ਸਮਰਪਿਤ ਜੋ ਅੱਜ ਕੱਲ੍ਹ ਗਰਮੀ ਦੇ ਵਿੱਚ ਠੰਡੇ ਮਿੱਠੇ ਜਲ ਦੀਆਂ ਛਬੀਲਾਂ ਥਾਂ ਥਾਂ ਤੇ ਲਗਾਈਆਂ ਜਾਂਦੀਆਂ ਨੇ। ਸੋ ਅੱਜ ਨਿਹੋਲਕਾ ਰੋਡ ਕੁਰਾਲੀ ਦੇ ਉੱਤੇ ਜੋ MSJ tent ਵਾਲੇ ਨੇ ਵਿਕਰਮ ਵਿੱਕੀ ਜੀ, ਸੋ ਉਹਨਾਂ ਦੇ ਵੱਲੋਂ ਅਤੇ ਮੁਹੱਲਾ ਨਿਵਾਸੀਆਂ ਦੇ ਸਹਿਯੋਗ ਦੇ ਨਾਲ ਅਤੇ ਸ਼ਹਿਰ ਨਿਵਾਸੀਆਂ ਦੇ ਸਹਿਯੋਗ ਦੇ ਨਾਲ ਇੱਥੇ ਠੰਡੇ ਮਿੱਠੇ ਜਲ ਦੀ ਛਬੀਲ ਲਗਾਈ ਗਈ ਹੈ ਅਤੇ ਨਾਲ ਹੀ ਕੜਾਹ ਛੋਲਿਆਂ ਦਾ ਪ੍ਰਸ਼ਾਦ ਵੀ ਲਗਾਇਆ ਗਿਆ ਹੈ। ਸੋ ਆਪਾਂ ਇੱਥੇ ਤੁਹਾਨੂੰ ਇਸ ਛਬੀਲ ਦੀਆਂ ਝਲਕੀਆਂ ਦਿਖਾਉਂਦੇ ਹਾਂ ਅਤੇ ਸ੍ਰੀ ਸੁਖਮਨੀ ਸਾਹਿਬ ਦੇ ਭੋਗ ਵੀ ਪਾਏ ਗਏ ਨੇ। ਤੁਹਾਨੂੰ ਇਹ ਸਾਰੀਆਂ ਆਪਾਂ ਇੱਥੋਂ ਦੀਆਂ ਝਲਕੀਆਂ ਦਿਖਾਉਂਦੇ ਹਾਂ ਅਤੇ ਗੱਲਬਾਤ ਵੀ ਕਰਦੇ ਹਾਂ। ਸੋ ਇਹ ਜਾਣਕਾਰੀ ਦੇਖਣ ਦੇ ਲਈ ਬਣੇ ਰਹੋ ਸਾਡੇ ਇਹ DHIMAN CHANNEL ਦੇ ਨਾਲ।
ਹੀ ਪਰਉਪਕਾਰੀ ਹੋ, ਦਿਆਲੂ ਹੋ, ਕਿਰਪਾ ਕਰਕੇ ਆਪ ਜੀ ਨੇ ਇਸ ਮੁਹੱਲੇ ਦੀ ਸੰਗਤ ਤੇ ਆਪ ਜੀ ਦੇ ਬੱਚੇ ਭਾਈ ਬਿਕਰਮ ਸਿੰਘ ਜੀ ਹੋਰ ਸਮੂਹ ਸੰਗਤ ਵੱਲੋਂ ਮਹਾਰਾਜ ਸ਼ਹੀਦਾਂ ਦੇ ਸਰਤਾਜ, ਸ਼ਾਂਤੀ ਦੇ ਸੋਮੇ, ਗੁਰਬਾਣੀ ਦੇ ਰਚਨਹਾਰ ਗੁਰੂ ਅਰਜਨ ਦੇਵ ਜੀ, ਤੁਸੀਂ ਸਾਰੇ ਸੰਸਾਰ ਦੀ ਕਲਿਆਣ ਵਾਸਤੇ, ਸਾਰੇ ਸੰਸਾਰ ਦੇ ਭਲੇ ਵਾਸਤੇ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੀ ਬਖਸ਼ਿਸ਼ ਕੀਤੀ ਹੈ, ਰਚਨਾ ਕੀਤੀ ਹੈ। ਮਹਾਰਾਜ, ਆਪ ਜੀ ਦਾ ਪਾਵਨ ਸ਼ਹੀਦੀ ਦਿਹਾੜਾ ਮਨਾਉਂਦਿਆਂ ਮਹਾਰਾਜ ਜੀ ਉਹ ਬੱਚਿਆਂ ਨੇ ਸ੍ਰੀ ਸੁਖਮਨੀ ਸਾਹਿਬ ਦੇ ਜਾਪ ਕਰਵਾਏ ਨੇ। ਪਾਵਨ ਬਾਣੀ ਦੇ ਜਾਪ ਇਹ ਛੇ ਪੜ੍ਹਨ।
ਸੋ ਜੋ ਇੱਥੇ ਛਬੀਲ ਚੱਲ ਰਹੀ ਹੈ ਆਪਣਾ ਨਿਹੋਲਕਾ ਰੋਡ ਤੇ MSJ tent, ਸੋ ਜਿਨ੍ਹਾਂ ਦੇ ਵੱਲੋਂ ਇਹ ਹਰ ਸਾਲ ਇੱਥੇ ਸ੍ਰੀ ਸੁਖਮਨੀ ਸਾਹਿਬ ਜੀ ਦੇ ਭੋਗ ਪਾਏ ਜਾਂਦੇ ਨੇ ਅਤੇ ਠੰਡੇ ਮਿੱਠੇ ਜਲ ਦੀ ਛੋਲੇ ਕੜਾਹ ਉਹਨਾਂ ਦੀ ਛਬੀਲ ਵੀ ਲਗਾਈ ਜਾਂਦੀ ਹੈ। ਸੋ ਆਪਾਂ ਗੱਲਬਾਤ ਕਰਦੇ ਹਾਂ, ਗੱਲਬਾਤ ਕਿਹਨਾਂ ਨਾਲ ਕਰਦੇ ਹਾਂ? ਜਿਨ੍ਹਾਂ ਦੇ ਨਾਮ ਤੇ ਇਹ ਟੈਂਟ ਦਾ ਨਾਮ ਰੱਖਿਆ ਹੋਇਆ ਹੈ MSJ। ਸੋ ਪਹਿਲਾਂ ਆਪਾਂ ਗੱਲ ਕਰਦੇ ਹਾਂ ਐਮ। ਸੋ ਤੁਹਾਡਾ ਕੀ ਨਾਮ ਹੈ ਜੀ?
ਮਨਰੀਤ ਕੌਰ।
ਮਨਰੀਤ। ਸੋ ਐਮ ਤੇ ਤੁਹਾਡਾ ਨਾਮ ਹੈ ਮਨਰੀਤ ਕੌਰ।
ਹਾਂਜੀ।
ਸੋ ਕੀ ਕਹੋਗੇ, ਇਹ ਜੋ ਛਬੀਲ ਲਗਾਈ ਜਾਂਦੀ ਹੈ ਤੇ ਆਪਣਾ ਭੋਗ ਵੀ ਪਾਏ ਜਾਂਦੇ ਨੇ?
ਹਰ ਸਾਲ ਇੱਥੇ ਛਬੀਲ ਲਾਈ ਜਾਂਦੀ ਹੈ ਤੇ ਭੋਗ ਪਾਏ ਜਾਂਦੇ ਨੇ ਸੁਖਮਨੀ ਸਾਹਿਬ ਪਾਠ ਆਰੰਭ ਕਰਵਾ ਕੇ।
ਜੀ।
ਗਰਮੀ ਕਰਕੇ ਛਬੀਲ ਲਾਈ ਜਾਂਦੀ ਹੈ ਇੱਥੇ ਹਰ ਸਾਲ ਅਤੇ ਸ਼ਹੀਦੀ ਦਿਵਸ ਵੀ ਆ ਰਿਹਾ ਹੈ, ਉਸ ਕਰਕੇ ਵੀ ਛਬੀਲ ਲਾਈ ਗਈ ਹੈ।
ਹਾਂ। ਸੋ ਉਸ ਤੋਂ ਬਾਅਦ ਆਪਾਂ ਗੱਲ ਕਰਦੇ ਹਾਂ ਐਸ। ਐਮ ਤੇ ਮਨਰੀਤ ਅਤੇ ਐਸ। ਹਾਂਜੀ, ਐਸ ਤੇ ਤੁਹਾਡਾ ਕੀ ਨਾਮ?
ਜੋਤ, ਸੁਖਮਨਜੋਤ।
ਸੁਖਮਨਜੋਤ। ਸੋ ਇਹਨਾਂ ਦਾ ਨਾਮ ਹੈ ਜੀ ਸੁਖਮਨਜੋਤ ਕੌਰ। ਸੋ ਤੁਸੀਂ ਕੀ ਕਹੋਗੇ ਜੋ ਇਹ ਮਤਲਬ ਕਿ ਤੁਹਾਡੇ ਵੱਲੋਂ, ਪਾਪਾ ਦੇ ਵੱਲੋਂ ਇਹ ਛਬੀਲ ਲਗਾਈ ਜਾਂਦੀ ਹੈ?
ਗਰਮੀ ਕਰਕੇ ਛਬੀਲ ਲਗਾਈ ਜਾਂਦੀ ਹੈ, ਸ਼ਹੀਦਾਂ ਨੂੰ ਯਾਦ ਕਰਨ ਲਈ ਲਗਾਈ ਜਾਂਦੀ ਹੈ।
ਸੋ ਤੀਸਰੇ ਨੰਬਰ ਤੇ ਆਪਾਂ ਗੱਲ ਕਰਦੇ ਹਾਂ ਜੇ। ਐਮ ਤੇ ਮਨਰੀਤ, ਐਸ ਤੇ ਸੁਖਮਨ ਅਤੇ ਜੇ ਤੇ। ਸੋ ਤੁਹਾਡਾ ਕੀ ਨਾਮ ਹੈ ਜੇ ਤੇ?
ਜਪਜੀਤ ਕੌਰ।
ਜਪਜੀਤ ਕੌਰ। ਸੋ ਤੁਸੀਂ ਤਿੰਨੋਂ ਸਕੀਆਂ ਭੈਣਾਂ ਹੈ?
ਹਾਂਜੀ।
ਓਕੇ। ਸੋ ਅੱਜ ਛਬੀਲ ਲਗਾਈ ਗਈ ਹੈ, ਸੇਵਾ ਕਰਦੇ ਆ ਤੁਸੀਂ?
ਹਾਂਜੀ।
ਓਕੇ। ਸੋ ਸੇਵਾ ਵੀ ਕਰਦੇ ਹੋ, ਬਹੁਤ ਵੱਡੀ ਸੇਵਾ ਹੈ ਤੁਹਾਡੇ ਵੱਲੋਂ। ਸੋ ਬਹੁਤ ਵਧੀਆ ਜੋ ਤੁਹਾਡਾ ਟੈਂਟ ਦਾ ਨਾਮ ਹੈ, ਉਹ ਚੱਲ ਰਿਹਾ ਹੈ MSJ। ਸੋ ਇਹ ਦੇਵੀਆਂ ਨੇ, ਕਹਿੰਦੇ ਨੇ ਧੀਆਂ ਕਿਤੇ ਪੁੱਤਾਂ ਨਾਲੋਂ ਘੱਟ ਨਹੀਂ ਹੁੰਦੀਆਂ ਹੈਗੀਆਂ। ਸੋ ਜੋ ਆਪਣੇ ਵਿਕਰਮ ਵਿੱਕੀ ਜੀ ਨੇ, ਉਹਨਾਂ ਦੀਆਂ ਇਹ ਤਿੰਨ ਬੇਟੀਆਂ ਨੇ ਜਿਨ੍ਹਾਂ ਦੇ ਨਾਮ ਤੇ ਇਹ ਟੈਂਟ ਚੱਲ ਰਿਹਾ MSJ। ਸੋ ਪ੍ਰਮਾਤਮਾ ਇਹਨਾਂ ਨੂੰ ਵਧਾਵੇ ਅਤੇ ਇਹਨਾਂ ਨੂੰ ਲੰਬੀ ਉਮਰ ਕਰੇ। ਸੋ ਧੀਆਂ ਇੱਕ ਬਹੁਤ ਵੱਡੀ ਦੇਣ ਹੈ ਪਰਮਾਤਮਾ ਦੀ, ਜਿਨ੍ਹਾਂ ਨੂੰ ਸਾਂਭਣਾ ਬਹੁਤ ਜ਼ਰੂਰੀ ਹੈ। ਸੋ ਇਹਨਾਂ ਨੂੰ ਰੁੱਖਾਂ ਵਾਂਗੂ, ਪੁੱਤਾਂ ਵਾਂਗੂ ਪਾਲਣਾ ਚਾਹੀਦਾ ਹੈ। ਸੋ thank you ਬੇਟਾ।
Welcome.
Waheguru ji ਕਾ ਖਾਲਸਾ,
ਵਾਹਿਗੁਰੂ ਜੀ ਕੀ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਫਤਿਹ। ਕੀ ਨਾਮ ਹੈ ਬੇਟਾ?
ਤਨਵੀਰ ਸਿੰਘ।
ਤਨਵੀਰ ਸਿੰਘ। ਸੋ ਤਨਵੀਰ ਸਿੰਘ ਜੀ, ਅੱਜ ਛਬੀਲ ਦੇ ਵਿੱਚ ਬੜੀ ਸੇਵਾ ਵੀ ਕਰ ਰਹੇ ਹੋ ਤੁਸੀਂ। ਇਹ ਹਰ ਸਾਲ ਛਬੀਲ ਲਾਉਂਦੇ ਆ, ਪਤਾ ਤੁਹਾਨੂੰ ਇਹ ਛਬੀਲਾਂ ਕਿਉਂ ਲਗਾਈਆਂ ਜਾਂਦੀਆਂ ਨੇ?
ਸਿੱਧਰੇ ਅੱਡਾ ਵਿੱਚ ਗਰਮੀ ਦੀ ਵਿੱਚ ਕਿਹੜੀ ਗਰਮੀ ਪੈਂਦੀ ਨੇ।
ਗਰਮੀ ਪੈ ਰਹੀ ਹੈ, ਠੀਕ ਹੈ।
ਹਾਂਜੀ।
ਸੋ ਅੱਜ ਭੋਗ ਵੀ ਪਾਏ ਗਏ ਨੇ।
ਹਾਂਜੀ।
ਤੁਹਾਡੇ ਕੀ ਲੱਗਦੇ ਨੇ ਵਿਕਰਮ ਜੀ?
ਤਾਇਆ ਜੀ।
ਤਾਇਆ ਜੀ, ਠੀਕ ਹੈ। ਸੋ thank you. Waheguru ji ਕਾ ਖਾਲਸਾ।
ਵਾਹਿਗੁਰੂ ਜੀ ਕੀ ਫਤਿਹ।
ਤੇ ਕੀ ਨਾਮ ਹੈ ਬੇਟਾ?
ਨਿਮਰਤ ਕੌਰ।
ਓਕੇ, ਇਹ ਅੱਜ ਛਬੀਲ ਲਗਾਈ ਹੋਈ ਹੈ, ਤੁਸੀਂ ਸੇਵਾ ਵੀ ਕਰ ਰਹੇ ਹੋ। ਛਬੀਲਾਂ ਕਿਉਂ ਲਗਾਈਆਂ ਜਾਂਦੀਆਂ ਨੇ, ਇਹ ਪਤਾ?
ਸ਼੍ਰੀ guruarjundevji ਤੱਤੀ ਤਵੀ ਤੋਂ ਬੈਠੇ ਸੀ, ਉਹਨਾਂ ਨੂੰ ਯਾਦ ਕਰਨੇ ਵਾਸਤੇ ਇਹ ਛਬੀਲਾਂ ਲਗਾਈਆਂ ਜਾਂਦੀਆਂ ਹਨ ਅਤੇ ਗਰਮੀ ਹਰ ਸਾਲ ਛਬੀਲਾਂ ਲੱਗਦੀਆਂ ਹਨ।
ਓਕੇ, ਵਾਹਿਗੁਰੂ ਜੀ ਕਾ ਖਾਲਸਾ ਫਤਿਹ।
ਵਾਹਿਗੁਰੂ ਜੀ ਕੀ ਫਤਿਹ।
ਕੀ ਨਾਮ ਹੈ ਬੇਟਾ?
ਜਸਦੀਪ ਸਿੰਘ।
ਅੱਜ ਛਬੀਲ ਲੱਗੀ ਹੋਈ ਆ, ਸੇਵਾ ਵੀ ਕਰਦੇ ਹੋ?
ਹਾਂਜੀ। ਹਾਂਜੀ।
ਓਕੇ, ਸੋ ਇਹ ਪੱਗ ਕਿਹਨੇ ਬੰਨੀ ਤੁਹਾਡੀ?
ਜੀ ਖੁਦ।
ਖੁਦ ਬੰਨ੍ਹਦੇ ਹੋ?
ਹਾਂਜੀ।
ਕਿਹੜੀ ਕਲਾਸ 'ਚ ਪੜ੍ਹਦੇ?
ਜੀ ਪੰਜਵੀਂ 'ਚ।
ਕਿਹਨੇ ਸਿਖਾਈ ਆ ਤੁਹਾਨੂੰ?
YouTube 'ਤੇ।
YouTube ਤੇ ਦੇਖ ਕੇ ਸਿੱਖੇ।
ਹਾਂਜੀ।
ਇਹ ਇੱਕੋ ਡਿਜ਼ਾਈਨ ਆਉਂਦਾ ਜਾਂ ਹੋਰ ਵੀ ਆਉਂਦਾ ਕੋਈ?
ਹੋਰ ਵੀ ਆਉਂਦੇ ਆ।
ਹੋਰ ਵੀ ਆਉਂਦੇ ਆ, ਅਲੱਗ-ਅਲੱਗ ਡਿਜ਼ਾਈਨ ਬੰਨ੍ਹ ਲੈਂਦੇ ਆ।
ਹਾਂਜੀ। ਹਾਂਜੀ।
ਕਿੰਨੇ ਕੁ ਡਿਜ਼ਾਈਨ ਹੈ? ਤਿੰਨ।
ਤਿੰਨ ਤਿੰਨ।
ਤਿੰਨ ਬੰਨ੍ਹ ਲੈਂਦੇ ਆ।
ਹਾਂਜੀ।
ਓਕੇ, ਸੋ ਇਦਾਂ ਹੀ ਦਸਤਾਰ ਸਜਾਉਂਦੇ ਰਹੋ।
ਹਾਂ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ। ਸਹਿਜਪ੍ਰੀਤ ਕੌਰ।
ਅੱਜ ਛਬੀਲ ਲੱਗੀ ਹੋਈ ਹੈ, ਤੁਸੀਂ ਸੇਵਾ ਵੀ ਕੀਤੀ ਹੈ ਇੱਥੇ ਤੇ ਆਪਣਾ ਭੋਗ ਵੀ ਪਾਏ ਗਏ ਨੇ ਸੁਖਮਨੀ ਸਾਹਿਬ ਦੇ। ਤੇ ਇਹ ਜਿਹੜੀਆਂ ਛਬੀਲਾਂ ਨੇ, ਮਤਲਬ ਕਿ ਕਿਉਂ ਲਗਾਈਆਂ ਜਾਂਦੀਆਂ ਨੇ?
ਇਹ ਗੁਰੂ ਅਰਜਨ ਦੇਵ ਜੀ ਨੂੰ ਤੱਤੀ ਤਵੀ 'ਤੇ ਬਿਠਾਇਆ ਗਿਆ ਸੀਗਾ ਅਤੇ ਵੱਧਦੀ ਗਰਮੀ ਦੇ ਕਾਰਨ ਵੀ ਇਹ ਲਗਾਈ ਜਾ ਰਹੀਆਂ।
ਤਾਂ ਕਿ ਬਸ ਕਿ ਲੋਕਾਂ ਵਗੈਰਾ ਨੂੰ ਵੀ
ਓਕੇ, ਸੋ ਗਰਮੀ ਤੋਂ ਰਾਹਤ ਵੀ ਮਿਲਦੀ ਹੈ।
ਗਰਮੀ ਤੋਂ ਰਾਹਤ ਮਿਲਦੀ, ਹਾਂਜੀ।
ਓਕੇ, ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕੀ ਫਤਿਹ।
ਬਾਬਾ ਗੁਰਮੀਤ ਸਿੰਘ ਜੀ, ਵਾਹਿਗੁਰੂ ਜੀ ਕਾ
ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸੋ ਅੱਜ ਇਹ ਛਬੀਲ ਲਗਾਈ ਗਈ ਹੈ ਜੋ ਆਪਣਾ ਵਿਕਰਮ ਵਿੱਕੀ ਜੀ ਨੇ ਇਹਨਾਂ ਦੇ ਪੂਰੇ ਮੁਹੱਲੇ ਦੇ, ਸ਼ਹਿਰ ਦੇ ਸਹਿਯੋਗ ਦੇ ਨਾਲ।
ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹ ਜੋ ਛਬੀਲ ਹੈ, ਮੈਂ ਥੋੜ੍ਹਾ ਜਿਹਾ ਪਿੱਛੇ ਜਾਵਾਂ ਵੀ ਇਹ ਉਹ ਪਰਿਵਾਰ ਆ ਬਿਕਰਮਜੀਤ ਸਿੰਘ ਦਾ, ਸੰਤ ਬਾਬਾ ਅਜੀਤ ਸਿੰਘ ਜੀ ਪਰਿਵਾਰ ਵਿਛੋੜੇ ਵਾਲੇ ਉਹਨਾਂ ਦੇ ਭਰਾ ਸਤਿਕਾਰਯੋਗ ਨੰਬਰਦਾਰ ਸਵਰਗਵਾਸੀ ਨੰਬਰਦਾਰ ਗੁਰਦੇਵ ਸਿੰਘ, ਇਹ ਉਸ ਪਰਿਵਾਰ ਦਾ ਇਹ ਪੋਤਰਾ ਨੰਬਰਦਾਰ ਜੀ ਦਾ ਵਿਕਰਮਜੀਤ ਸਿੰਘ।
ਜੀ।
ਸੇਵਾ ਭਾਵਨਾ ਪਰਿਵਾਰ 'ਚ ਕੁੱਟ-ਕੁੱਟ ਕੇ ਆ, ਦਹਾਕਿਆਂ ਤੋਂ ਸੰਤ ਜੀ ਸੇਵਾ 'ਚ ਸਨ। ਉਹਦਾ ਹੀ ਅਸਰ ਆ ਵੀ ਇਹਨਾਂ ਨੇ ਧੰਨ ਧੰਨ ਗੁਰੂ ਅਰਜਨ ਦੇਵ ਜੀ ਮਹਾਰਾਜ, ਸ਼ਹੀਦਾਂ ਦੇ ਸਰਤਾਜ, ਸ਼ਾਂਤੀ ਦੇ ਪੁੰਜ, ਬਾਣੀ ਦੇ ਰਚਨਹਾਰ, ਆਪ ਪਰਮੇਸ਼ਰ ਤੇ ਉਹਨਾਂ ਦਾ ਸ਼ਹੀਦੀ ਦਿਹਾੜਾ ਹੈ ਤੇ ਉਹਦੇ ਸੰਬੰਧਿਤ ਇਹ ਛਬੀਲ ਲਾਈ ਮੁਹੱਲੇ ਦੇ ਵਿੱਚ ਤੇ ਨਗਰ ਦਾ ਪੂਰਾ ਸਹਿਯੋਗ ਹੈ ਨਾਲ, ਭਾਵੇਂ ਆਪਣੇ ਆਪ ਤੇ ਉਹ ਕਰਦੇ ਹਨ, ਲੇਕਿਨ ਨਗਰ ਨਾਲ ਹੈ, ਮੁਹੱਲਾ ਨਾਲ ਹੈ।
ਜੀ। ਬਿਲਕੁਲ।
ਹਾਂਜੀ।
ਸੋ ਬਹੁਤ ਵੱਡਾ ਉਪਰਾਲਾ ਜੀ।
ਬਿਲਕੁਲ, ਉਪਰਾਲਾ ਗੱਲ ਤਾਂ ਸੇਵਾ ਦੇ ਜਜ਼ਬੇ ਦਾ ਜੀ। ਕਈ ਦਿਨਾਂ ਤੋਂ ਇਹਨਾਂ ਦੇ ਮਨ ਵਿੱਚ ਹੁਲਾਸ ਸੀ ਆ, ਬਹੁਤ ਵਾਰ ਇਹਨਾਂ ਨੇ ਕਿਹਾ ਤੇ ਆਪਾਂ ਦਿਨ ਦੇਖ ਕੇ ਕੋਈ ਤੈਅ ਕਰਨਾ ਹੈਗਾ, ਕਿਉਂਕਿ ਨਗਰ ਸੇਵਾ 'ਚ ਅਕਸਰ ਰਹਿੰਦਾ ਫਿਰ ਦਿਨ ਮਿੱਥਦੇ ਆ ਤੇ ਇਹ ਇਹਨਾਂ ਦਾ ਉਪਰਾਲਾ ਕਰਿਆ ਤੇ ਬੜਾ ਵਧੀਆ।
ਜੀ।
ਉਹਨਾਂ ਨੂੰ ਸ਼ਰਧਾਂਜਲੀ ਆ, ਅਸੀਂ ਤਾਂ ਕੁਝ ਵੀ ਨਹੀਂ ਹੈ ਜਿੰਨੀ ਮਹਾਰਾਜ ਨੇ ਸਾਡੇ ਪਰਉਪਕਾਰ ਕੀਤਾ। ਇੱਕ ਇੱਕ ਅੱਖਰ ਗੁਰਬਾਣੀ ਦਾ ਪਰਉਪਕਾਰ ਹੀ ਆ, ਕਲਿਆਣਕਾਰੀ ਆ।
ਜੀ।
ਸੋ ਉਹਨਾਂ ਦੀ ਯਾਦ ਦੇ ਵਿੱਚ ਇਹ ਛਬੀਲ ਲਾਈ ਗਈ। ਹਾਂਜੀ।
ਸੋ ਜੋ ਵਿਕਰਮ ਵਿੱਕੀ ਜੀ, ਜਿਨ੍ਹਾਂ ਦੀ ਅਸੀਂ ਗੱਲ ਕਰਦੇ ਹਾਂ, MSJ tent, ਸੋ ਉਹਨਾਂ ਨਾਲ ਵੀ ਗੱਲਬਾਤ ਕਰਦੇ ਹਾਂ। ਹਾਂਜੀ, ਵਿਕਰਮ ਵਿੱਕੀ ਜੀ, ਵਾਹਿਗੁਰੂ ਜੀ ਕਾ ਖਾਲਸਾ,
ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸੋ ਇੱਕ ਬਹੁਤ ਵੱਡਾ ਇਹ ਉਪਰਾਲਾ ਜੋ ਸ਼ਹੀਦਾਂ ਨੂੰ ਸਮਰਪਿਤ, ਗਰਮੀ ਨੂੰ ਮੁੱਖ ਰੱਖਦੇ ਆ ਇਹ ਛਬੀਲ ਲਗਾਈ ਜਾਂਦੀ ਹੈ।
ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ ਜੀ, ਵਾਹਿਗੁਰੂ ਜੀ ਕੀ ਫਤਿਹ। ਧੰਨ ਧੰਨ ਸਾਹਿਬ ਸ੍ਰੀ ਗੁਰੂ ਅਰਜਨ ਦੇਵ ਜੀ ਮਹਾਰਾਜ ਦੇ ਸ਼ਹੀਦੀ ਪੁਰਬ ਨੂੰ ਮੁੱਖ ਰੱਖਦਿਆਂ ਇਹ ਛਬੀਲ ਹਰ ਸਾਲ ਅਸੀਂ ਲਾਉਂਦੇ ਹਾਂ ਜੀ। ਲੰਗਰ ਪਿੰਡ ਦੇ ਸਹਿਯੋਗ ਨਾਲ, ਪਿੰਡ ਨਿਹੋਲਕਾ, ਨਿਹੋਲਕਾ ਰੋਡ, ਜਿੰਨੀਆਂ ਵੀ ਸਾਰੀਆਂ ਦੁਕਾਨਾਂ ਜੀ, ਜਿੰਨਾ ਸਾਰਾ ਮੁਹੱਲਾ ਜੀ, ਇਹਦੇ ਸਹਿਯੋਗ ਦੇ ਨਾਲ ਅਸੀਂ ਰਲ ਮਿਲ ਕੇ ਸਾਰੇ ਹੀ ਇਹ ਲੰਗਰ ਨੂੰ ਲਾਉਂਦੇ ਹਾਂ ਜੀ, ਹਰ ਸਾਲ ਲਾਉਂਦੇ ਜੀ। ਪਹਿਲਾਂ ਸਵੇਰੇ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦਾ ਪ੍ਰਕਾਸ਼ ਕਰਕੇ ਸ੍ਰੀ ਸੁਖਮਨੀ ਸਾਹਿਬ ਜੀ ਦੇ ਪਾਠ ਉਪਰੰਤ ਨਾਲ ਹੀ ਠੰਡੇ ਮਿੱਠੇ ਜਲ ਦੀ ਛਬੀਲ ਅਤੇ ਕੜਾਹ ਪ੍ਰਸ਼ਾਦ ਜੀ ਦਾ ਲੰਗਰ ਚੱਲਦਾ ਜੀ। ਸਾਰੀ ਸੰਗਤ ਦੇ ਸਹਿਯੋਗ ਨਾਲ ਚੱਲਦਾ ਜੀ। ਹਾਂਜੀ ਸਰ।
ਸੋ ਬਹੁਤ ਵੱਡੀ ਗੱਲ ਹੈ ਜੀ, ਇਦਾਂ ਹੀ ਤੁਸੀਂ ਕਰਦੇ ਰਹੋ। ਵਾਹਿਗੁਰੂ ਦੀ ਤੁਹਾਡੇ ਤੇ ਪੂਰੀ ਕਿਰਪਾ ਹੈ ਜੀ। ਸੋ ਕਾਰੋਬਾਰ ਵੀ ਤੁਹਾਡਾ ਬਹੁਤ ਵਧੀਆ ਰਹੇ।
ਹਾਂਜੀ ਹਾਂਜੀ, ਬਹੁਤ ਧੰਨਵਾਦ ਸਾਰੀ ਸੰਗਤ ਦਾ ਜੀ। ਸਾਰੀ ਸੰਗਤ ਨੂੰ ਅਪੀਲ ਹੈ ਕਿ ਇੱਥੇ ਠੰਡੇ ਮਿੱਠੇ ਜਲ ਦੀ ਛਬੀਲ ਨੂੰ ਜਾ ਕੇ ਲੰਗਰ ਛਕੋ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਸੋ ਆਪਾਂ ਗੱਲਬਾਤ ਕਰਦੇ ਹਾਂ ਜੋ ਗ੍ਰੰਥੀ ਸਿੰਘ ਨੇ ਪਿੰਡ ਨਿਹੋਲਕਾ ਦੇ ਵਿੱਚ, ਸਰਦਾਰ ਜਸਪਾਲ ਸਿੰਘ ਜੀ। ਹਾਂਜੀ ਬਾਬਾ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਫਤਿਹ। ਗੱਜ ਕੇ ਜੈਕਾਰਾ ਜਾਵੇ, ਸ਼ਹੀਦਾਂ ਸਿੰਘਾਂ ਨੂੰ ਭਾਵੇ, ਹਰ ਮਨ ਫਤਿਹ ਪਾਵੇ, ਖੁਸ਼ੀਆਂ ਲੈ ਕੇ ਜਾਵੇ। ਗੱਜ ਕੇ ਜੈਕਾਰਾ ਜਾਵੇ, ਸ਼ਹੀਦਾਂ ਸਿੰਘਾਂ ਨੂੰ ਭਾਵੇ, ਹਰ ਮਨ ਫਤਿਹ ਪਾਵੇ। ਗੱਜ ਕੇ ਜੈਕਾਰਾ ਜਾਵੇ, ਧੰਨ ਸ਼੍ਰੀ ਗੁਰੂ ਅਰਜਨ ਦੇਵ ਮਹਾਰਾਜ ਸਾਹਿਬ ਜੀ ਨੂੰ ਭਾਵੇ, ਹਰ ਮਨ ਫਤਿਹ ਪਾਵੇ। ਗੱਜ ਕੇ ਜੈਕਾਰਾ ਜਾਵੇ, 1984 ਦੇ ਸਮੂਹ ਸ਼ਹੀਦਾਂ ਸਿੰਘਾਂ ਨੂੰ ਭਾਵੇ, ਹਰ ਮਨ ਫਤਿਹ ਪਾਵੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਫਤਿਹ।
ਸੋ ਅੱਜ ਇਹ ਛਬੀਲ ਲਗਾਈ ਗਈ ਹੈ, ਠੰਡੇ ਮਿੱਠੇ ਜਲ ਦੀ, ਕੜਾਹ ਪ੍ਰਸ਼ਾਦ ਦਾ ਲੰਗਰ ਵੀ ਲਗਾਇਆ ਗਿਆ ਹੈ। ਸੋ ਆਪਣੇ ਜੋ ਵਿਕਰਮ ਵਿੱਕੀ ਜੀ ਨੇ, ਇਹਨਾਂ ਦਾ ਬਹੁਤ ਵੱਡਾ ਸਹਿਯੋਗ ਰਹਿੰਦਾ ਹੈ। ਹਰ ਸਾਲ ਇਹ ਆਪਣੇ ਕਾਰੋਬਾਰ ਦੀ ਖੁਸ਼ੀ ਚ ਲਾ ਲਓ, ਸ਼ਹੀਦਾਂ ਨੂੰ ਸਮਰਪਿਤ ਅਤੇ ਗਰਮੀ ਨੂੰ ਮੁੱਖ ਰੱਖਦੇ ਹਨ।
ਇਹ ਸਾਰੀ ਕਿਰਪਾ ਅਕਾਲ ਪੁਰਖ ਦੀ ਆ, ਬੰਦੇ ਹੱਥ ਕੁਛ ਨਹੀਂ ਹੈ,
ਜੀ। ਜੀ,
ਉਹਦੀ ਕਿਰਪਾ ਤੋਂ ਬਿਨਾਂ ਕੁਛ ਨਹੀਂ ਹੁੰਦਾ।
ਬਿਲਕੁਲ ਜੀ।
ਇੱਕ ਪੰਜੀ ਨਹੀਂ ਕੱਢ ਸਕਦਾ ਜੇਬ ਚੋਂ।
ਜੀ
ਇਸ ਪਰਿਵਾਰ ਤੇ ਇੱਕ ਤਾਂ ਸੰਤਾਂ ਮਹਾਂਪੁਰਸ਼ਾਂ ਦੀ ਇਹਨਾਂ ਦੀ ਕਿਰਪਾ, ਉਹ ਚੱਲਦੀ ਹੈ ਖੇਡ।
ਜੀ,
ਦੂਸਰੀ ਗੁਰੂ ਮਹਾਰਾਜ ਦੀ ਬਖਸ਼ਿਸ਼ ਚੱਲਦੀ ਹੈ। ਇਹ ਬੱਚਾ ਜਿਹੜਾ ਬਿਕਰਮ ਸਿੰਘ ਵਿੱਕੀ ਜੀ, ਸਾਲ ਵਿੱਚ 2 ਦਿਹਾੜੇ ਮਨਾਉਂਦਾ।
ਜੀ
ਇੱਕ ਦਸੰਬਰ ਦੇ ਵਿੱਚ, ਦਸੰਬਰ ਹੁੰਦਾ ਸ਼ਹੀਦਾਂ ਦਾ, ਛੋਟੇ ਸਾਹਿਬਜ਼ਾਦਿਆਂ ਦਾ, ਉਹ ਮਨਾਉਂਦਾ, ਤੇ ਇਹ ਸ਼੍ਰੀ ਗੁਰੂ ਅਰਜਨ ਦੇਵ ਮਹਾਰਾਜ ਜੀ ਦਾ ਇਹ ਗੁਰਪੁਰਬ ਮਨਾਉਂਦੇ ਨੇ।
ਜੀ, ਹਾਂਜੀ ਜੀ।
ਤੇ ਇਹ ਬਖਸ਼ਿਸ਼ ਕਿਰਪਾ ਦੀ ਇਹ ਜਾਣੀ ਕਿ ਬੰਦੇ ਦੇ ਹੱਥ ਕੁਛ ਨਹੀਂ, ਇਹ ਗੁਰੂ ਮਹਾਰਾਜ ਦੀ ਬਖਸ਼ਿਸ਼ ਆ, ਉਹਨਾਂ ਦੀ ਕਿਰਪਾ ਨਾਲ ਇਹ ਹੁੰਦਾ। ਜੇ ਉਹਨਾਂ ਦੀ ਕਿਰਪਾ ਸੇਵਾ ਕਰਦੇ ਨੇ ਤੇ ਘਾਟ ਕੀ ਛੱਡੀ ਵਾਹਿਗੁਰੂ ਨੇ? ਛੱਡੀ ਕੋਈ ਘਾਟ?
ਨਾ ਜੀ।
ਕੋਈ ਘਾਟ ਨਹੀਂ ਛੱਡੀ। ਮਹਾਰਾਜ ਦੇ ਘਰ ਸਾਰਾ ਫਿਰ ਕੋਈ ਮਾਣ ਨਹੀਂ ਹੈ ਵੀ ਮੈਂ ਸੇਵਾ ਕਰ ਰਿਹਾ ਹੈ।
ਹਾਂਜੀ ਹਾਂਜੀ।
ਤੇ ਸਰ ਕਿਰਪਾ ਮਹਾਰਾਜ ਸੱਚੇ ਪਾਤਸ਼ਾਹ, ਅਸੀਂ ਕਾਮਨਾ ਕਰਦੇ ਹਾਂ ਮਹਾਰਾਜ ਇਸ ਤਰ੍ਹਾਂ ਪਰਿਵਾਰ ਨੂੰ ਜੋੜ ਕੇ ਰੱਖਣਾ, ਚਰਨਾਂ ਜੋੜ ਕੇ ਰੱਖਣਾ, ਸ਼ਹੀਦੋ ਸਿੰਘ ਸੇਵਾ ਲੈਂਦੇ ਰਹੋ, ਚਰਨਾਂ ਜੋੜ ਕੇ ਰੱਖਣ। ਮਹਾਰਾਜ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।
ਕਾ ਖਾਲਸਾ। ਹਾਂਜੀ ਗੋਲਡੀ ਬਾਬਾ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਦਾ ਖਾਲਸਾ, ਵਾਹਿਗੁਰੂ ਜੀ ਦੀ ਫਤਿਹ।
ਸੋ ਇਹ MSJ tent ਨਿਹੋਲਕਾ ਰੋਡ ਕੁਰਾਲੀ ਤੇ ਉਹਨਾਂ ਦੇ ਵੱਲੋਂ ਤੇ ਪੂਰੇ ਸ਼ਹਿਰ ਨਿਵਾਸੀਆਂ ਦੇ ਸਹਿਯੋਗ ਦੇ ਨਾਲ ਇਹ ਹਰ ਸਾਲ ਛਬੀਲ ਲਗਾਈ ਜਾਂਦੀ ਹੈ ਜੀ। ਸੋ ਕੀ ਕਹਿਣਾ ਤੁਹਾਡਾ?
ਪਹਿਲਾਂ ਸਾਰੀਆਂ ਸੰਗਤਾਂ ਨੂੰ ਵਾਹਿਗੁਰੂ ਜੀ ਦਾ ਖਾਲਸਾ, ਵਾਹਿਗੁਰੂ ਜੀ ਦੀ ਫਤਿਹ। ਸ਼ਹੀਦਾਂ ਦੇ ਸਰਤਾਜ ਪੰਜਵੇਂ ਪਾਤਸ਼ਾਹ ਸਾਹਿਬ ਸ੍ਰੀ ਗੁਰੂ ਅਰਜਨ ਦੇਵ ਸਾਹਿਬ ਮਹਾਰਾਜ, ਜਿਨ੍ਹਾਂ ਦੀ ਉਪਮਾ ਕਹੀ ਨਹੀਂ ਜਾ ਸਕਦੀ, ਪ੍ਰਤੱਖ ਵਾਹੋ ਵਾਹੋ ਬਾਣੀ ਨਿਰੰਕਾਰ ਮਹਾਰਾਜ ਨੇ ਗੁਰੂ ਗ੍ਰੰਥ ਸਾਹਿਬ ਜੀ ਦੀ ਬਾਣੀ ਦੀ ਰਚਨਾ ਕੀਤੀ, ਸਾਡੇ ਲਈ ਜਹਾਜ਼ ਬਣਾਇਆ ਨਾਮ ਦਾ। ਸਾਰੇ ਆਪ ਮੁਕਤ ਮੁਕਤ ਕਰੇ ਸੰਸਾਰ, ਤਿਸ ਜਨ ਕੋ ਸਦਾ ਨਮਸਕਾਰ। ਉਹਨਾਂ ਨੂੰ ਸਾਰੀ ਸ੍ਰਿਸ਼ਟੀ ਦੇ ਮਾਲਕ ਆਪ ਅਕਾਲ ਪੁਰਖ ਗੁਰੂ ਅਰਜਨ ਦੇਵ ਸਾਹਿਬ ਜੀ ਦੀ ਮਹਿਮਾ ਕਹੀ ਨਹੀਂ ਜਾ ਸਕਦੀ, ਕਿਉਂਕਿ ਉਹ ਆਪ ਆਪ ਪ੍ਰਤੱਖ ਹਾਰ ਹਨ, ਜੋ ਇਹਨਾਂ ਨੂੰ ਅਕਾਲ ਪੁਰਖ ਰੱਬ ਆਪ ਧਰਤੀ ਤੇ ਆਏ, ਜੋ ਆਪ ਮੁਕਤ ਹੈ, ਉਹਨਾਂ ਦੇ ਚਰਨਾਂ ਦੇ ਨਾਲ, ਨਾਮ ਬਾਣੀ ਦੇ ਨਾਲ ਜੁੜੋ, ਸੇਵਾ ਸਿਮਰਨ ਦੇ ਨਾਲ ਜੁੜੋ। ਇਹ ਪਰਿਵਾਰ ਬੜੇ ਭਾਗਾਂ ਵਾਲਾ, ਲੰਬੜ ਵੀਰ ਉਹਨੇ ਸਾਰੇ MG tent ਵਾਲੇ ਹਰ ਸਾਲ ਸਤਿਗੁਰੂ ਜੀ ਆਪ ਤੁੱਠ ਕੇ ਸੇਵਾ ਲੈਂਦੇ ਆ ਜੀ, ਜਿਸ ਤੋਂ ਆਪਣੀ ਸੇਵਾ ਉਹ ਆਪੇ ਕਰਾ ਲੈਂਦਾ ਮਾਲਕ, ਜਿੱਤੇ ਤੁੱਠ ਕੇ ਜਿਹਤੇ ਖੁਸ਼ੀ ਹੁੰਦੀ ਮਹਾਰਾਜ, ਜੋ ਕੋਈ ਭਿੱਜ ਕੇ ਅਰਦਾਸ ਕਰਦਾ। ਹਰੇਕ ਸਾਲ ਭਾਗਾਂ ਵਾਲੇ ਆ, ਕਰਮਾਂ ਵਾਲੇ ਆ। ਬਹੁਤ ਬੜੀ ਗਰਮੀ ਪੈ ਰਹੀ ਹੈ ਆਪਣੇ ਇੰਡੀਆ ਦੇ ਵਿੱਚ, ਪੰਜਾਬ ਦੇ ਵਿੱਚ ਵੀ, ਦੇਸ਼ ਵਿਦੇਸ਼ ਪੂਰੇ ਵਰਲਡ ਦੇ ਵਿੱਚ, ਜਿੱਥੇ ਨਾਨਕ ਨਾਮ ਲੇਵਾ ਸੰਗਤਾਂ, ਹੋਰ ਸਾਰੀਆਂ ਸੰਗਤਾਂ ਬੜੇ ਪੱਧਰ ਤੇ ਪਾਣੀ ਦੀਆਂ ਛਬੀਲਾਂ ਚੱਲ ਰਹੀਆਂ ਤੇ ਮੌਸਮ ਵੀ ਵਧੀਆ ਹੋ ਗਿਆ, ਹਵਾ ਚੱਲ ਰਹੀ ਹੈ। ਮਹਾਰਾਜ ਨੇ ਗੁਰੂ ਸੁਖਮਨੀ ਸਾਹਿਬ ਦੇ ਜਾਪ ਹੋਏ, ਉਸ ਤੋਂ ਉਪਰੰਤ ਛੋਲਿਆਂ ਦਾ ਕੜਾਹ ਪ੍ਰਸ਼ਾਦ ਦਾ, ਮਿੱਠੇ ਜਲ ਦਾ ਲੰਗਰ ਚੱਲ ਰਿਹਾ। ਪਰਿਵਾਰ ਨੂੰ ਮਹਾਰਾਜ ਖੁਸ਼ੀਆਂ ਬਖਸ਼ਣ, ਨਾਲ ਸੰਗਤਾਂ ਨੂੰ, ਮੁਹੱਲੇ ਦੀਆਂ ਸਾਰੀਆਂ ਸੰਗਤਾਂ ਨੂੰ ਸਤਿਗੁਰੂ ਜੀ ਨਾਮ ਦਾ ਸੇਵਾ ਸਿਮਰਨ ਅੰਮ੍ਰਿਤ ਵੇਲਾ ਬਖਸ਼ਿਸ਼ ਕਰਨ। ਸਾਰਿਆਂ ਦਾ ਧੰਨਵਾਦ। ਵਾਹਿਗੁਰੂ ਜੀ ਦਾ ਖਾਲਸਾ, ਵਾਹਿਗੁਰੂ ਜੀ ਦੀ ਫਤਿਹ।